ਫੜ ਲਏ, ਫੜ ਲਏ, ਫੜ ਲਏ। ਸਬ ਇੰਸਪੈਕਟਰ ਤੇ ਏਐਸਆਈ ਸੀਬੀਆਈ ਨੇ ਫੜ ਲਏ, ਉਹ ਵੀ 10,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ, ਲੈਂਦੇ ਹੋਏ, ਲੈਂਦੇ ਹੋਏ। ਇਹ ਮਸਲਾ ਸਾਲ 2019 ਦਾ ਹੈ। ਚੰਡੀਗੜ੍ਹ ਦੇ ਸੈਕਟਰ 17 ਥਾਣੇ ਦੇ ਵਿੱਚ ਤੈਨਾਤ ਸਬ ਇੰਸਪੈਕਟਰ ਬਲਵਿੰਦਰ singh ਤੇ ਪੀਓ ਸਟਾਫ ਦੇ ਥਾਣੇਦਾਰ ਸਾਹਿਬ ਆਪਸ 'ਚ ਰਲ ਮਿਲ ਗਏ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਖੁਦ ਸ਼ਿਕਾਇਤਕਰਤਾ ਕਹਿ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਅਨਿਲ ਕੁਮਾਰ ਨਾਮ ਦੇ ਸ਼ਿਕਾਇਤਕਰਤਾ ਦੇ ਉੱਤੇ ਮੁਕੱਦਮਾ ਦਰਜ ਨਾ ਕਰਨ ਦੇ ਐਵਜ ਦੇ ਵਿੱਚ ਪੈਸੇ ਮੰਗੇ ਜਾ ਰਹੇ ਸੀ। ਉਸ ਦੇ ਕੋਲੋਂ 40,000 ਰੁਪਏ ਦੀ ਰਿਸ਼ਵਤ ਮੰਗੀ ਜਾ ਰਹੀ ਸੀ। ਆਖਰਕਾਰ ਮਾਮਲਾ ਲਟਕਦਾ ਰਿਹਾ ਤੇ ਫਿਰ ਉਸ ਨੂੰ ਮਜਬੂਰ ਹੋ ਕੇ ਪੈਸੇ ਦੇਣੇ ਪੈ ਗਏ ਤੇ ਸੌਦਾ 40,000 ਚ ਤੈਅ ਹੋ ਗਿਆ, ਤੈਅ ਹੋ ਗਿਆ, ਤੈਅ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਮਸਲੇ ਦੇ ਵਿੱਚ 1 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ, ਪਰ ਸੌਦਾ 40,000 ਚ ਤੈਅ ਹੋਣ ਤੋਂ ਬਾਅਦ ਪਹਿਲੀ ਕਿਸ਼ਤ ਸਿਰਫ 10,000 ਰੁਪਏ ਦਿੱਤੀ ਜਾਣੀ ਸੀ। ਹਰਮੀਤ singh ਨਾਮ ਦੇ ਥਾਣੇਦਾਰ ਨੂੰ 10,000 ਰੁਪਏ ਰਿਸ਼ਵਤ ਫੜਾਉਣ ਲਈ ਸਮਾਂ ਤੈਅ ਹੋ ਗਿਆ। ਬਸ ਫਿਰ ਕੀ ਸੀ, ਸੀਬੀਆਈ ਨੂੰ ਸੂਚਿਤ ਕਰ ਦਿੱਤਾ ਤੇ ਸੀਬੀਆਈ ਨੇ ਵੀ ਕਮਰ ਕੱਸ ਲਈ। ਇਸ ਮਸਲੇ 'ਚ ਖਾਸ ਗੱਲ ਇਹ ਸੀ ਕਿ ਸੈਕਟਰ 17 ਦੇ ਸਬ ਇੰਸਪੈਕਟਰ ਬਲਵਿੰਦਰ singh ਤੇ ਪੀਓ ਸਟਾਫ ਦੇ ਏਐਸਆਈ ਆਪਸ 'ਚ ਸਾਜ ਪਾਜ ਹੋ ਗਏ ਸੀ।
ਪਹੁੰਚ ਗਈ ਮੌਕੇ ਦੇ ਉੱਤੇ, ਜਾਲ ਵਿਛਾਇਆ ਗਿਆ। ਜਿਉਂ ਹੀ 10,000 ਲਿੱਤਾ ਤੇ ਪੈ ਗਈ ਰੇਡ, ਰੇਡ, ਰੇਡ ਤੇ ਮੁੱਕ ਗਈ ਕਰਪਸ਼ਨ ਦੀ ਖੇਡ, ਖੇਡ, ਖੇਡ।
ਇੱਕ ਸ਼ਖਸ ਕੋਲੋਂ ਰਿਸ਼ਵਤ ਮੰਗੀ ਜਾ ਰਹੀ ਸੀ, ਸੋ ਕਾਰਵਾਈ ਕਰਵਾਉਣ ਵਾਸਤੇ ਆਖਰਕਾਰ ਉਸ ਨੂੰ ਰਿਸ਼ਵਤ ਦੇਣੀ ਪੈ ਗਈ।
ਦੱਸਿਆ ਜਾ ਰਿਹਾ ਕਿ ਇਸ ਪੜਤਾਲ ਤੋਂ ਬਾਅਦ ਬਲਵਿੰਦਰ singh ਦਾ ਨਾਮ ਸਾਹਮਣੇ ਆਇਆ ਤੇ ਪੁਲਿਸ ਨੇ ਪੀਓ ਸਟਾਫ ਦੇ ਥਾਣੇਦਾਰ ਦੀ ਨਿਸ਼ਾਨਦੇਹੀ ਤੇ 17 ਸੈਕਟਰ ਥਾਣੇ ਦੇ ਸਬ ਇੰਸਪੈਕਟਰ ਬਲਵਿੰਦਰ singh ਨੂੰ ਵੀ ਗ੍ਰਿਫਤਾਰ ਕਰ ਲਿਆ।
ਤੇ ਜਦੋਂ ਮਾਮਲਾ ਇੱਥੋਂ ਤੱਕ ਪਹੁੰਚਿਆ ਤੇ ਸ਼ਿਕਾਇਤਕਰਤਾ ਨੇ ਵੀ ਸੋਚ ਲਿਆ ਕਿ ਹੁਣ ਇਹਨਾਂ ਦੀ ਪੋਲ ਖੋਲਣੀ ਹੈ ਤੇ ਉਸ ਨੇ ਸੀਬੀਆਈ ਨੂੰ। ਇਸ ਤੋਂ ਬਾਅਦ ਸੀਬੀਆਈ ਨੇ ਦੋਵਾਂ ਦੇ ਘਰਾਂ ਤੇ ਹੋਰ ਠਿਕਾਣਿਆਂ ਤੇ ਜਾ ਕੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਸੀਬੀਆਈ ਨੇ ਦੋਵਾਂ ਦੇ ਘਰਾਂ ਦੀਆਂ ਤਲਾਸ਼ੀਆਂ ਲਿੱਤੀਆਂ, ਉਹਨਾਂ ਦੀਆਂ ਗੱਡੀਆਂ ਵੀ ਖੰਗਾਲੀਆਂ। ਦੱਸਿਆ ਜਾ ਰਿਹਾ ਕਿ ਸੀਬੀਆਈ ਨੇ ਕਈ ਦਸਤਾਵੇਜ਼ ਵੀ ਜ਼ਬਤ ਕੀਤੇ ਨੇ। ਫਿਲਹਾਲ ਇਸ ਮਸਲੇ ਦੇ ਵਿੱਚ ਸੀਬੀਆਈ ਨੇ ਅਧਿਕਾਰਿਕ ਤੌਰ ਦੇ ਉੱਤੇ ਤਾਂ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਇੰਨੀ ਗੱਲ ਸਪਸ਼ਟ ਹੋ ਗਈ ਹੈ ਕਿ ਮਾਮਲਾ 1 ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਸੀ, ਜਿਸ ਦੇ ਵਿੱਚ ਸੌਦਾ 40,000 ਚ ਤੈਅ ਹੋਇਆ ਤੇ ਦਿੱਤੇ ਗਏ ਸਿਰਫ 10,000 ਤੇ ਪਹਿਲੀ ਕਿਸ਼ਤ ਲੈਂਦੇ ਗ੍ਰਿਫਤਾਰ ਹੋ ਗਏ ਚੰਡੀਗੜ੍ਹ ਪੁਲਿਸ ਦੇ ਦੋ ਅਫਸਰ।
ਫਿਲਹਾਲ ਸੀਬੀਆਈ ਨੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਣ ਦੇਖਣਾ ਹੋਏਗਾ ਕਿ ਸੀਬੀਆਈ ਇਹਨਾਂ ਆਰੋਪਾਂ ਨੂੰ ਸਾਬਤ ਕਰ ਪਾਉਂਦੀ ਹੈ ਜਾਂ ਫਿਰ ਨਹੀਂ। DAINIKMAIL PUNJABI TV ਦੇ ਲਈ ਸਹਿਯੋਗੀ ਰਮੇਸ਼ ਕੁਮਾਰ ਦੀ ਰਿਪੋਰਟ।